DS news ਦੇਖਦੇ ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਜੋ ਅੱਜ 15 ਅਗਸਤ ਦਾ ਦਿਨ ਸ੍ਰੀ ਹਰਗੋਬਿੰਦਪੁਰ ਸਾਹਿਬ ਵਿਖੇ ਨਗਰ ਕੌਂਸਲ ਨਵਦੀਪ ਸਿੰਘ ਪੰਨੂ ਵੱਲੋਂ ਬੜੀ ਖੁਸ਼ੀਆਂ ਦੇ ਨਾਲ ਮਨਾਇਆ ਗਿਆ। ਔਰ ਤੁਸੀਂ ਦੇਖੋ DS news ਦੀ ਖਾਸ ਰਿਪੋਰਟ, ਬਿਊਰੋ ਚੀਫ ਦਵਿੰਦਰ ਸਿੰਘ। ਧੰਨਵਾਦ।
ਪੰਨੂ ਸਾਹਿਬ ਦਾ ਸਵਾਗਤ। ਜਸ਼ਨ ਆਜ਼ਾਦੀ ਦੀ ਇਸ ਤੋਂ ਵਧੀਆ ਤਸਵੀਰ ਸ਼ਾਇਦ ਹੀ ਮਿਲੇ, ਕਿਉਂਕਿ ਇੱਕ ਫੌਜੀ ਦੇ ਰੂਪ ਦੇ ਵਿੱਚ, ਫੌਜੀ ਡਰੈਸ ਦੇ ਵਿੱਚ ਇਸ ਨੌਜਵਾਨ ਦੀ ਕਬੱਡੀ ਦੇ ਵਿੱਚ ਜਸ਼ਨ ਆਜ਼ਾਦੀ ਦੇ ਵਿੱਚ ਵਧਾਈ ਦਿੱਤੀ ਹੈ। ਪਿਆਰ ਹੈ ਪੰਨੂ ਸਾਹਿਬ ਦਾ। ਦੇਖੋ ਬਜ਼ੁਰਗ ਜਿਨ੍ਹਾਂ ਕੋਲ ਚੱਲਿਆ ਵੀ ਨਹੀਂ ਜਾ ਰਿਹਾ, ਪਰ ਆਪਣਾ ਜਜ਼ਬਾ ਦੇਣ ਵਾਸਤੇ ਫੌਜੀ ਅਧਿਕਾਰੀ ਹੈ ਇਸ ਵੇਲੇ। ਰਸਮ ਜਿਹੜੀ ਹੈ ਜਸ਼ਨ ਆਜ਼ਾਦੀ, ਉਹਨੂੰ ਮਨਾਉਣ ਤੋਂ ਪਹਿਲਾਂ ਇਸ ਤਿਰੰਗੇ ਨੂੰ ਫਹਿਰਾਇਆ ਜਾਏਗਾ। ਸੋ ਨਗਰ ਕੌਂਸਲ ਦੇ ਪ੍ਰਧਾਨ ਤਿਰੰਗੇ ਦੀ ਰਸਮ ਜਿਹੜੀ ਹੈ ਉਹ ਅਦਾ ਕਰਨਗੇ। ਲਾਈਵ ਚੱਲਣ ਡਿਆ ਬਾਬਾ ਜੀ, ਅਸੀਂ ਹੁਣ ਕੀ ਕਰੀਏ? ਅੱਗੇ ਹੋ ਜਾਓ।
ਯਾਰ, ਪਿੱਛੇ ਆ ਜਾ।
ਨਹੀਂ ਆ ਸਕਦੇ ਬਾਬਾ ਜੀ ਅਸੀਂ।
ਕਿਉਂ, ਕੀ ਗੱਲ?
ਲੜੋ ਨਾ, ਉਹ ਬਾਬਾ ਜੀ, ਇੱਧਰ ਧਿਆਨ ਕਰੋ ਮੇਰਾ ਆਪਸ ਚ।
ਚਲੋ।
ਆ 2 ਵਜੇ ਤੇ ਨਹੀਂ ਵਜੇ ਯਾਰ।
ਦੇਸ਼ ਵਿਦੇਸ਼ ਚ ਵਸਦੇ ਸਾਰੇ ਦੇਸ਼ ਵਾਸੀਆਂ ਨੂੰ ਮੈਂ ਅੱਜ ਮੁਬਾਰਕਬਾਦ ਦੇਣਾ ਚਾਹੁੰਦਾ। ਆਜ਼ਾਦੀ ਦਾ ਦਿਨ ਅੱਜ ਬੜਾ ਖੁਸ਼ੀ ਦਾ ਦਿਹਾੜਾ ਹੈ ਜਿਹੜਾ ਅਸੀਂ ਸਾਰਾ ਮੰਨ ਰਹੇ ਹਾਂ ਅੱਜ। ਭਾਰਤ ਮਾਤਾ ਕੀ ਜੈ। ਜਿਹੜਾ ਅੱਜ ਇੱਕ ਜੋ ਕਿਉਂਕਿ ਆਜ਼ਾਦ 78ਵਾਂ ਜਿਹੜਾ ਅੱਜ ਆਪਾਂ ਦਿਵਸ ਜਿਹੜਾ ਮਨਾ ਰਹੇ ਹਾਂ ਔਰ ਮੈਂ ਇਸ ਦਿਨ ਦੇ ਉੱਤੇ ਸਾਰਿਆਂ ਨੂੰ ਸਮੁੱਚੀ ਮੁਬਾਰਕਬਾਦ ਦਿੰਦਾ ਔਰ ਮੈਂ ਖਾਸ ਕਰਕੇ ਜਿਹੜੇ ਮੇਰੇ ਨਾਲ ਆਏ ਨੇ ਸਮੁੱਚੇ ਮੇਰੇ ਸਾਥੀਆਂ ਦਾ ਜਿਨ੍ਹਾਂ ਮਾਨ ਸਨਮਾਨ ਕੀਤਾ ਔਰ ਰੰਗੜ ਨੰਗਲ ਜੀ, ਸਾਰਿਆਂ ਦਾ ਹੀ ਮੈਂ ਦਿਲ ਦੀਆਂ ਗਹਿਰਾਈਆਂ ਤੋਂ ਕੋਟਨ ਕੋਟ ਜਿਹੜਾ ਧੰਨਵਾਦ ਕਰਦਾ। ਔਰ ਅੱਜ ਅਸੀਂ ਆਜ਼ਾਦੀ ਜਿਹੜੀ ਆ ਬੇਸ਼ੱਕ ਮਿਲ ਗਈ ਆ, ਮੈਂ ਅੱਜ ਇੱਕ ਗੱਲ ਜ਼ਰੂਰ ਕਹੂੰਗਾ ਕਿ ਆਜ਼ਾਦੀ ਮਿਲ ਗਈ ਆ, ਪਰ ਅੱਜ ਵੀ ਬਹੁਤ ਸਾਰੇ ਇਲਾਕਿਆਂ ਦੇ ਵਿੱਚ ਜਿਹੜੀ ਆ ਮੈਂ ਸਮਝਦਾ ਕਿ ਆਜ਼ਾਦੀ ਜਿਹੜੀ ਆ ਸਾਨੂੰ ਆਪਣੀ ਸੋਚ ਪ੍ਰਤੀ ਆਜ਼ਾਦੀ ਜਿਹੜੀ ਲੈਣੀ ਬਹੁਤ ਜ਼ਰੂਰੀ ਆ। ਇਹ ਆਜ਼ਾਦੀ ਤਾਂ ਸਾਡੇ ਅੱਜ ਉਹਨਾਂ ਨੂੰ ਆਪਾਂ ਨੂੰ ਸ਼ਹੀਦਾਂ ਨੂੰ ਯਾਦ ਕਰਦੇ ਆ। ਅੱਜ ਦੇ ਦਿਨ ਅਸੀਂ ਉਹਨਾਂ ਸ਼ਹੀਦਾਂ ਨੂੰ ਪੂਜਦੇ ਆ ਜਿਨ੍ਹਾਂ ਨੇ ਅੱਜ ਸਾਨੂੰ ਆਜ਼ਾਦੀ ਦਵਾਈ, ਜਿਨ੍ਹਾਂ ਕਰਕੇ ਇਸ ਦੇਸ਼ ਦੇ ਵਿੱਚ ਅੱਜ ਖੁੱਲੇ ਤਰੀਕੇ ਨਾਲ ਅਸੀਂ ਸਾਹ ਲੈ ਰਹੇ ਹਾਂ। ਇਹ ਉਹਨਾਂ ਸ਼ਹੀਦਾਂ ਦੀ ਦੇਣ ਆ, ਉਹਨਾਂ ਨੂੰ ਕੋਟਨ ਕੋਟ ਪ੍ਰਣਾਮ ਉਹਨਾਂ ਸ਼ਹੀਦਾਂ ਨੂੰ। ਔਰ ਅੱਜ ਮੈਂ ਇੱਕ ਗੱਲ ਕਹੂੰਗਾ ਕਿ ਸਾਨੂੰ ਸੋਚ ਬਦਲਣ ਦੀ ਲੋੜ ਆ, ਔਰਤਾਂ ਦਾ ਸਤਿਕਾਰ ਕਰਨ ਦੀ ਲੋੜ ਆ, ਨੌਜਵਾਨੀ ਨੂੰ ਬਾਹਰੋਂ ਜਾਣ ਤੋਂ ਰੋਕਣ ਤੋਂ ਪਹਿਲਾਂ ਉਹਨਾਂ ਨੂੰ ਨਸ਼ੇ ਤੋਂ ਬਚਾਉਣਾ ਜਿਹੜਾ ਬੜਾ ਅਤੀ ਜ਼ਰੂਰੀ ਆ। ਔਰ ਅੱਜ ਦੇ ਦਿਨ ਤੇ ਮੈਂ ਆਪਣੇ ਨੌਜਵਾਨ ਸਾਥੀਆਂ ਨੂੰ ਅਪੀਲ ਕਰੂੰਗਾ ਕਿ ਇਸ ਚਿੱਟੇ ਦੀ ਦਲਦਲ ਤੋਂ ਬਚੋ। ਮੇਰਾ ਕਿਸੇ ਨੂੰ ਸਹਿਯੋਗ ਦੀ ਲੋੜ ਪਏ, ਮੈਂ ਆਪਣੇ ਸ਼ਹਿਰ ਵਾਸਤੇ ਇੱਕ ਇੱਕ ਬੰਦੇ ਲਈ ਖੜਾ, ਮੈਨੂੰ ਆਵਾਜ਼ ਮਾਰੋ। ਇਸ ਚਿੱਟੇ ਨੂੰ ਛੱਡ ਦਿਓ, ਇਸ ਮਾੜਾ ਕੋਹੜ ਆ ਜਿਹੜਾ ਲਾਹ ਦਿਓ, ਜਿਹੜਾ ਜਵਾਨੀ ਗਾਲਦਾ। ਔਰ ਮੈਂ ਇਹ ਵੀ ਗੱਲ ਅੱਜ ਸੰਦੇਸ਼ ਦਊਂਗਾ ਕਿ ਅੱਜ ਦਾ ਦਿਨ ਆਪਾਂ ਜਿੱਥੇ ਆਜ਼ਾਦੀ ਮਿਲ ਗਈ ਆ, ਆਪਾਂ ਸਾਰੇ ਆਪਣੀ ਸੋਚ 'ਚ ਆਜ਼ਾਦੀ ਲੈ ਕੇ ਆਈਏ, ਔਰਤਾਂ ਦਾ ਸਨਮਾਨ ਕਰੀਏ, ਤਾਂ ਜਿਹੜਾ ਆ ਇਸ ਦੇਸ਼ ਨੂੰ ਅੱਜ ਖੁਸ਼ੀ ਨਾਲ ਇਸ ਦਿਹਾੜੇ ਨੂੰ ਜਿਹੜਾ ਮਨਾਈਏ। ਔਰ ਮੈਂ ਅੱਜ ਦੇ ਦਿਨ ਉੱਪਰ ਜਿੱਥੇ ਸਮੁੱਚਾ ਸਾਰਿਆਂ ਦਾ ਕੋਟਨ ਕੋਟ ਧੰਨਵਾਦ ਕਰਦਾ, ਉੱਥੇ ਸਾਰਿਆਂ ਨੂੰ ਮੁਬਾਰਕਾਂ ਵੀ ਦਿੰਦਾ। ਮੈਂ ਔਰ ਮੇਰੇ ਸਾਰੇ ਸਾਥੀ, ਮੇਰੇ ਸਾਰੇ ਹਲਕੇ ਦੇ ਕਾਂਗਰਸ ਦੀ ਟੀਮ, ਮੇਰੇ ਸਾਰੇ ਕੌਂਸਲਰ ਸਾਹਿਬਾਨ ਜਿਹੜੇ ਖਲੋਤੇ ਨੇ, ਇਹਨਾਂ ਸਾਰਿਆਂ ਨੂੰ ਜਿੱਥੇ ਮੁਬਾਰਕਾਂ, ਉੱਥੇ ਕੋਟਨ ਕੋਟ ਧੰਨਵਾਦ।